ਜੰਮੂ-ਕਸ਼ਮੀਰ ਜਾਣ ਤੋਂ ਡਰ ਰਹੇ ਸੈਲਾਨੀ, ਫਲਾਈਟਸ ਤੇ ਹੋਟਲਾਂ ਦੀ ਬੁਕਿੰਗ ਕਰ ਰਹੇ Cancel. ਹਮਲੇ ਨੇ ਸੈਰ ਸਪਾਟਾ ਉਦਯੋਗ ਨੂੰ ਦਿੱਤਾ ਵੱਡਾ ਝਟਕਾ। ਪਹਿਲਗਾਮ ਅੱਤਵਾਦੀ ਹਮਲੇ ਨੇ ਜੰਮੂ ਕਸ਼ਮੀਰ ਦੇ ਸੈਰ ਸਪਾਟਾ ਉਦਯੋਗ ਨੂੰ ਵੱਡਾ ਝਟਕਾ ਦਿੱਤਾ ਹੈ। ਯਾਤਰਾ ਅਤੇ ਟੂਰ ਆਪਰੇਟਰਾਂ ਨੇ ਰਿਪੋਰਟ ਦਿੱਤੀ ਹੈ ਕਿ ਲੋਕਾਂ ਨੇ ਜੰਮੂ ਕਸ਼ਮੀਰ, ਖਾਸ ਕਰਕੇ ਕਸ਼ਮੀਰ ਖੇਤਰ ਲਈ ਹੋਟਲਾਂ ਅਤੇ ਉਡਾਨਾਂ ਦੀ ਬੁਕਿੰਗ ਵੱਡੇ ਪੱਧਰ ਤੇ ਰੱਦ ਕਰਨੀ ਸ਼ੁਰੂ ਕਰ ਦਿੱਤੀ ਹੈ। ਸੈਰ ਸਪਾਟਾ ਉਦਯੋਗ ਨੂੰ ਲੱਗਾ ਵੱਡਾ ਝਟਕਾ। ਹਾਲ ਹੀ ਦੇ ਸਾਲਾਂ ਵਿੱਚ ਧਾਰਾ 370 ਅਤੇ ਕੋਵਿਡ-19 ਮਹਾਮਾਰੀ ਕਾਰਨ ਸਾਲਾਂ ਤੋਂ ਚੱਲ ਰਹੀ ਮੰਦੀ ਤੋਂ ਬਾਅਦ ਕਸ਼ਮੀਰ ਵਿੱਚ ਸੈਰ ਸਪਾਟਾ ਮੁੜ ਉੱਭਰਿਆ ਸੀ। ਹਾਲਾਂਕਿ ਉਦਯੋਗ ਨੂੰ ਹੁਣ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਸੁਰੱਖਿਆ ਚਿੰਤਾਵਾਂ ਕਾਰਨ ਸੈਲਾਨੀ ਕਸ਼ਮੀਰ ਜਾਣ ਤੋਂ ਝਿਜਕ ਰਹੇ ਹਨ। ਮੰਗਲਵਾਰ ਦੁਪਹਿਰ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਬੈਸਰਾਨ ਇਲਾਕੇ ਵਿੱਚ ਅੱਤਵਾਦੀਆਂ ਨੇ ਘੱਟੋ-ਘੱਟ 26 ਲੋਕਾਂ ਦੀ ਹੱਤਿਆ ਕਰ ਦਿੱਤੀ। ਗਰਮੀਆਂ ਦੇ ਮਹੀਨਿਆਂ 'ਚ ਕਸ਼ਮੀਰ ਆਮ ਤੌਰ ਤੇ ਉੱਤਰੀ ਭਾਰਤ ਦੇ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ, ਪਰ ਹੁਣ ਬੁਕਿੰਗਾਂ ਰੱਦ ਕੀਤੀਆਂ ਜਾ ਰਹੀਆਂ ਨੇ। ਕਸ਼ਮੀਰ ਤੋਂ ਸੈਲਾਨੀਆਂ ਦੀ ਕੂਚ। ਦਿੱਲੀ 'ਚ ਸਥਿਤ ਸਕਾਈਲਿੰਕ ਪ੍ਰਾਈਵੇਟ ਲਿਮਟਿਡ ਚਲਾਉਣ ਵਾਲੇ ਆਸ਼ੀਸ਼ ਸ਼ਰਮਾ ਨੇ ਦੱਸਿਆ ਕਿ ਅਗਲੇ 10 ਦਿਨਾਂ ਲਈ ਸਾਰੇ ਟੂਰ ਰੱਦ ਕਰ ਦਿੱਤੇ ਗਏ ਹਨ। ਅਜਿਹੇ ਹਮਲੇ ਦੇ ਵਾਪਰਨ ਦੇ ਨਾਲ ਲੋਕਾਂ 'ਚ ਦਹਿਸ਼ਤ ਫੈਲ ਜਾਂਦੀ ਹੈ। ਲੋਕਾਂ ਨੇ ਹੋਟਲਾਂ ਅਤੇ ਹੋਰ ਬੁਕਿੰਗਾਂ ਰੱਦ ਕਰ ਦਿੱਤੀਆਂ ਨੇ। ਅਪ੍ਰੈਲ ਵਿੱਚ ਤੈਅ ਕੀਤੇ ਗਏ ਲਗਭਗ ਸਾਰੇ ਟੂਰ ਰੱਦ ਕਰ ਦਿੱਤੇ ਗਏ ਹਨ। ਹਰ ਕੋਈ ਆਪਣੀ ਬੁਕਿੰਗ ਰੱਦ ਕਰਨ ਲਈ ਫੋਨ ਕਰ ਰਿਹਾ ਹੈ। ਲੋਕਾਂ ਤੋਂ ਕਾਲਸ ਆ ਰਹੀਆਂ ਹਨ ਜਿਨ੍ਹਾਂ ਨੇ ਜੂਨ ਤੱਕ ਬੁਕਿੰਗ ਕਰਵਾਈ ਹੋਈ ਸੀ, ਜਦਕਿ ਮਈ ਅਤੇ ਜੂਨ ਦਾ ਪਹਿਲਾ ਹਫ਼ਤਾ ਸਭ ਤੋਂ ਜ਼ਿਆਦਾ ਵਿਅਸਤ ਸਮਾਂ ਹੁੰਦਾ ਹੈ। ਉੱਥੇ ਹੀ ਏਅਰ ਇੰਡੀਆ ਨੇ ਐਲਾਨ ਕੀਤਾ ਹੈ ਕਿ ਉਹ 30 ਅਪ੍ਰੈਲ ਤੱਕ ਦਿੱਲੀ ਸ਼੍ਰੀਨਗਰ ਅਤੇ ਮੁੰਬਈ ਸ਼੍ਰੀਨਗਰ ਰੂਟਾਂ ਤੇ ਬੁਕਿੰਗ ਲਈ ਪੂਰੀ ਰਿਫੰਡ ਦੀ ਪੇਸ਼ਕਸ਼ ਕਰਨਗੇ। ਏਅਰ ਇੰਡੀਆ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਬੁੱਧਵਾਰ ਨੂੰ ਸ਼੍ਰੀਨਗਰ ਤੋਂ ਦਿੱਲੀ ਅਤੇ ਮੁੰਬਈ ਦੇ ਲਈ ਦੋ ਵਾਧੂ ਉਡਾਨਾਂ ਵੀ ਚਲਾਏਗੀ। ਪਿਛਲੇ 4 ਸਾਲਾਂ ਤੋਂ ਕਸ਼ਮੀਰ ਜਾਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੀ ਹੈ, ਪਰ ਇਸ ਹਮਲੇ ਤੋਂ ਬਾਅਦ ਸੈਲਾਨੀਆਂ 'ਚ ਡਰ ਦਾ ਮਾਹੌਲ ਹੈ ਤੇ ਹੁਣ ਸੈਲਾਨੀ ਕਸ਼ਮੀਰ ਜਾਣ ਦਾ ਪਲਾਨ Cancel ਕਰ ਰਹੇ ਹਨ, ਜਿਸ ਨਾਲ ਕਸ਼ਮੀਰ ਦੇ ਸੈਰ ਸਪਾਟਾ ਉਦਯੋਗ ਨੂੰ ਵੱਡਾ ਝਟਕਾ ਲੱਗ ਸਕਦਾ ਹੈ।